ਮਹਾਨ ਚਿੰਤਕ ਅਤੇ ਕਰਮਯੋਗੀ ਭਗਤ ਪੂਰਨ ਸਿੰਘ ਜੀ ਤੇ ਉਹਨਾਂ ਦੇ ਕਾਰਜਾਂ ਨੂੰ ਚੇਤੇ ਕਰਨ ਦੇ ਲਈ ਜੋ ਤੁਸੀਂ ਸਾਰੇ ਇੱਥੇ ਆਏ ਹੋਏ ਹੋ, ਮੇਰੀ ਸਤਿ ਸ੍ਰੀ ਅਕਾਲ ਤੇ ਮੇਰਾ ਆਦਾਬ ਕਬੂਲ ਕਰੋ। ਮੇਥੋਂ ਪਹਿਲਾਂ ਬੋਲਣ ਵਾਲੇ ਦੋ ਸੁਘੜ ਸਿਆਣਿਆਂ ਬੁਲਾਰਿਆਂ ਨੇ ਜੋ ਕਿਹਾ, ਉਹਦੇ ਉਪਰੰਤ ਮੇਰੇ ਵਰਗੇ ਇੱਕ ਅੱਲ੍ਹੜ ਬੰਦੇ ਲਈ ਬੋਲਣ ਦੀ ਕੋਈ ਤੁਕ ਨਹੀਂ ਰਹਿ ਜਾਂਦੀ। ਮੈਂ ਉਹਨਾਂ ਗੱਲਾਂ ਨੂੰ ਨਹੀਂ ਛੂਹਾਂਗਾ ਜਿਹੜੀਆਂ ਇਹਨੀ ਗੱਲਾਂ ਮੇਥੋਂ ਪਹਿਲਾਂ ਕਰ ਦਿੱਤੀਆਂ, ਕਿਉਂਕਿ ਮੈਨੂੰ ਹੁਕਮ ਹੋਇਆ ਸੀ ਕਿ ਮੈਂ ਕਿਤਾਬ ਬਾਰੇ ਵੀ ਦੋ ਚਾਰ ਸ਼ਬਦ ਬੋਲਾਂ। ਇਸ ਕਰਕੇ ਮੈਂ ਬਹੁਤਾ ਕਰਕੇ ਕਿਤਾਬ ਦੁਆਲੇ ਹੀ ਕੇਂਦਰਿਤ ਰਹਾਂਗਾ। ਪਰ ਉਹ ਤੋਂ ਪਹਿਲਾਂ ਮੈਂ ਇੱਕ ਗੱਲ ਜਿਹੜੀ ਕਰਨੀ ਚਾਹੁੰਦਾ ਹਾਂ ਕਿ ਉਹ ਹੈ ਕਿ ਇਸ ਸੰਸਥਾ ਨੇ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਵਿਲੱਖਣ ਕਿਸਮ ਦਾ ਮੋੜਾ ਦਿੱਤਾ। ਪਹਿਲੀ ਘਟਨਾ ਫਰੀਦਕੋਟ ਦੀ ਹੈ, ਜਦੋਂ ਮੈਂ ਵੀਹਾਂ ਬਾਈਆਂ ਵਰ੍ਹਿਆਂ ਦਾ ਗੱਭਰੂਟ ਸੀ ਤੇ ਉਦੋਂ ਮੈਨੂੰ ਉੱਥੇ ਨੌਕਰੀ ਮਿਲੀ ਸੀ ਤੇ ਭਗਤ ਪੂਰਨ ਸਿੰਘ ਜੀ ਉੱਥੇ ਕਾਲਜ ਦੇ ਸੱਦੇ ਤੇ ਪਹੁੰਚੇ ਸਨ। ਉਹਨਾਂ ਦਾ ਸੰਵਾਦ ਸੁਣ ਕੇ ਜਿਵੇਂ ਮੈਂ ਸੋਚਾਂ ਵਿੱਚ ਪੈ ਗਿਆ ਤੇ ਬਹੁਤ ਸਾਰੇ ਸਵਾਲਾਂ ਨੂੰ ਸੰਬੋਧਿਤ ਹੋਇਆ। ਉਹ ਇੱਕ ਲੰਬਾ ਵਰਤਾਂਤ ਆ ਜਿਹਦੀ ਕਥਾ ਇਸ ਕਿਤਾਬ ਦੇ ਵਿੱਚ ਦਰਜ ਹੈ। ਉਹ ਲੰਬੀ ਕਹਾਣੀ ਆ ਤੇ ਮੈਂ ਉਸ ਬਾਰੇ ਨਹੀਂ ਬੋਲਾਂਗਾ। ਦੂਸਰੀ ਗੱਲ ਮੇਰੀ ਮਾਂ ਤੇ ਮੇਰੇ ਬੇਟੇ ਦੇ ਨਾਲ ਸੰਬੰਧਿਤ ਹੈ। ਗੱਲ ਛੋਟੀ ਹੈ, ਪਹਿਲਾਂ ਵੀ ਇਹ ਸੰਸਥਾ ਦੇ ਵਿੱਚ ਆ ਕੇ ਦੱਸੀ ਸੀ, ਮੈਂ ਤੁਹਾਨੂੰ ਉਹ ਮੁੜ ਸੁਣਾਉਣੀ ਚਾਹਾਂਗਾ। ਮੇਰੇ ਬੇਟੇ ਨੂੰ ਜਦੋਂ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਦਾਖਲਾ ਮਿਲਿਆ ਤਾਂ ਤੁਰਨ ਲੱਗੇ ਨੂੰ ਮੇਰੀ ਮਾਂ ਨੇ ਕਿਹਾ ਕਿ ਪ੍ਰੀਖਿਅਤ, ਅੰਮ੍ਰਿਤਸਰ ਦੇ ਵਿੱਚ ਕੁਝ ਮਹਾਂ ਸਥਾਨ ਹਨ, ਕੀ ਤੈਨੂੰ ਪਤਾ? ਉਹ ਬੋਲਿਆ, ਸ੍ਰੀ ਹਰਿਮੰਦਰ ਸਾਹਿਬ। ਕੁਦਰਤੀ ਸੀ ਤੇ ਗੱਲ ਇਹ ਸਹੀ ਵੀ ਸੀ ਤੇ ਦੱਸਣਾ ਵੀ ਬਣਦਾ ਸੀ। ਮਾਂ ਨੇ ਪੁੱਛਿਆ, ਕੋਈ ਹੋਰ? ਥੋੜ੍ਹਾ ਸੋਚ ਕੇ ਉਹ ਬੋਲਿਆ, ਜਲਿਆਂ ਵਾਲਾ ਬਾਗ। ਗੱਲ ਉਹ ਵੀ ਸਹੀ ਸੀ। ਮਾਂ ਨੇ ਫੇਰ ਦੁਬਾਰਾ ਉਹਨੂੰ ਸਵਾਲ ਕੀਤਾ ਕਿ ਕੋਈ ਹੋਰ ਦੱਸ। ਜਦੋਂ ਚੁੱਪ ਕਰ ਗਿਆ ਤੇ ਮਾਂ ਨੇ ਕਿਹਾ ਕਿ ਉੱਥੇ ਇੱਕ ਹੋਰ ਮਹਾਨ ਸਥਾਨ ਹੈ, ਉਹ ਹੈ ਭਗਤ ਪੂਰਨ ਸਿੰਘ ਜੀ ਦਾ Pingalwara. ਤੂੰ ਕਾਕਾ ਉੱਥੇ ਜਾਇਆ ਕਰ ਤੇ ਚੁੱਪ ਚਪੀਤੇ ਉਹਨਾਂ ਦੀ ਗੋਲਕ ਦੇ ਵਿੱਚ ਕੁਝ ਨਾ ਕੁਝ ਪਾਇਆ ਕਰ। ਤੇਰਾ ਬਾਪ ਉੱਥੇ ਦੀਆਂ ਛਪੀਆਂ ਲਿਖਤਾਂ ਨੂੰ ਪੜ੍ਹਦਾ ਹੈ, ਮੈਨੂੰ ਇਸ ਗੱਲ ਦਾ ਪਤਾ। ਕੋਸ਼ਿਸ਼ ਕਰੀਂ ਕਿ ਉੱਥੋਂ ਨਵੀਆਂ ਛਪੀਆਂ ਵਰਕੇ ਦਵਰਕੀਆਂ ਵੀ ਲੈ ਆਇਆ ਕਰ। ਦਰਅਸਲ ਇਸ ਗੱਲ ਦਾ ਮੇਰੀ ਮਾਂ ਨੂੰ ਪਤਾ ਸੀ ਤੇ ਕੁਝ ਕੁਝ ਮੇਰੇ ਬੇਟੇ ਨੂੰ ਵੀ ਪਤਾ ਸੀ। ਇੱਥੇ ਦੀ ਪੜ੍ਹਾਈ ਦੇ ਦੌਰਾਨ ਉਹ ਇੱਥੇ ਆਂਦਾ ਰਿਹਾ, ਪਰ ਉਹਨਾਂ ਇਸ ਗੱਲ ਦਾ ਭੇਤ ਨਹੀਂ ਖੋਲ੍ਹਿਆ ਕਿ ਮੈਂ ਉਸ ਸ਼ਖਸ ਦਾ ਬੇਟਾ ਹਾਂ ਜਿਹਦੇ ਲਈ bhagat puran singh ਇੱਕ ਇਸ਼ਟ ਦੇ ਦੇ ਬਰਾਬਰ ਹਨ। ਮੈਂ ਭਗਤ ਜੀ ਨੂੰ ਗਾਹੇ ਬਗਾਹੇ ਬਹੁਤ ਪੜ੍ਹਿਆ। ਇਹ ਪੜ੍ਹਨ ਦਾ ਹੀ ਸਿੱਟਾ ਸੀ ਕਿ ਮੈਂ ਕੁਝ ਨਾ ਕੁਝ ਲਿਖਣ ਲੱਗ ਪਿਆ ਤੇ ਉਹਨਾਂ ਹੀ ਲੇਖਾਂ ਨੂੰ ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ। ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਵੀ ਹਾਂ ਕਿ ਅੱਜ ਉਸੇ ਸੰਸਥਾ ਨੇ ਮੇਰੇ ਉਹਨਾਂ ਲੇਖਾਂ ਦਾ ਸੰਗ੍ਰਹਿ ਨੂੰ ਕਿਤਾਬੀ ਰੂਪ ਦਿੱਤਾ, ਕਿਉਂਕਿ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਮੈਂ ਆਪਣੀ ਕਿਤਾਬ ਦੇ ਬਾਰੇ ਹੀ ਗੱਲ ਕਰਾਂਗਾ, ਪਰ ਉਹਦੇ ਸੰਦਰਭ ਵਿੱਚ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਪਹਿਲੀ ਇਹ ਕਿ ਕਰੋਨਾ ਦੇ ਦਰਮਿਆਨ ਆਕਸੀਜਨ ਬਾਰੇ ਬੜੀ ਚਰਚਾ ਤੁਰੀ, ਪਰ ਕੀ ਸਾਨੂੰ ਪਤਾ ਕਿ ਆਕਸੀਜਨ ਦਾ ਮੁੱਖ ਸਰੋਤ ਜਿਹੜੇ ਬ੍ਰਿਖ ਆ? ਮੈਨੂੰ ਬੜੀ ਹੈਰਾਨੀ ਹੋਈ ਕਿ ਜਦੋਂ ਇਸ ਬਾਰੇ ਸਰਵੇ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਆਕਸੀਜਨ ਦਾ ਮੁੱਖ ਸਰੋਤ ਬ੍ਰਿਖ ਹਨ ਤੇ ਬ੍ਰਿਖਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਤਾ ਹੈ। ਮੈਂ ਤੁਹਾਨੂੰ ਜਿਹੜੀ ਗੱਲ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਹਾਂ ਉਹ ਇਹ ਹੈ ਕਿ ਇੱਕ ਮਨੁੱਖ ਨੂੰ ਤਕਰੀਬਨ ਤੀਹ ਕਿਲੋ ਰੋਜ਼ ਆਕਸੀਜਨ ਦੀ ਲੋੜ ਪੈਂਦੀ ਹੈ, ਕਿ ਉਹ ਔਸਤਨ ਤੌਰ ਤੇ ਤੀਹ ਕਿਲੋ ਜਿਹੜੀ ਆ ਆਕਸੀਜਨ ਵਰਤਦਾ ਹੈ। ਇੱਕ ਆਕਸੀਜਨ ਸਿਲੰਡਰ ਦੇ ਵਿੱਚ ਸ਼ਾਇਦ ਹੁਣ ਵੱਧ ਘੱਟ ਹੋਵੇ ਨੌ ਕਿਲੋ ਜਿਹੜੀ ਆਕਸੀਜਨ ਹੁੰਦੀ ਹੈ ਤੇ ਗੌਰਮੈਂਟ ਦਾ ਸਬਸਿਡੀ ਦੀ ਰੇਟ ਜਿਹੜਾ ਹੈ ਸਬਸਿਡੀ ਤੇ ਉਹ ਸੱਤ ਸੌ ਰੁਪਈਆ ਪ੍ਰਤੀ ਸਿਲੰਡਰ ਹੈ। ਇਹਦਾ ਮਤਲਬ ਵੀ ਜਿਹੜਾ ਮਨੁੱਖ ਹੈ ਉਹ ਤੀਹ ਕਿਲੋ ਦੇ ਹਿਸਾਬ ਦੇ ਨਾਲ ਜੇ ਨੌਆਂ ਤੇ ਤਕਸੀਮ ਕਰੀਏ ਤਾਂ ਤਿੰਨ ਸਿਲੰਡਰ ਜਿਹੜੇ ਰੋਜ਼ ਉਹ ਆਕਸੀਜਨ ਦੇ ਵਰਤਦਾ ਹੈ। ਇੱਕ ਸਿਲੰਡਰ ਦੀ ਕੀਮਤ ਸੱਤ ਸੌ ਰੁਪਈਆ ਹੈ ਤੇ ਤਿੰਨ ਸੌ ਜਿਹੜੇ ਤਿੰਨ ਸਿਲੰਡਰਾਂ ਦੀ ਕੀਮਤ ਜਿਹੜੀ ਇੱਕੀ ਸੌ ਰੁਪਈਆ ਬਣੀ। ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ। ਇੱਕੀ ਸੌ ਨੂੰ ਜੇ ਅਸੀਂ ਤਿੰਨ ਸੌ ਪੈਂਹਠ ਨਾਲ ਗੁਣਿਆ ਕਰੀਏ ਤਾਂ ਇਹ ਚਾਰ ਲੱਖ ਛਿਆਹਠ ਹਜ਼ਾਰ ਪੰਜ ਸੌ ਰੁਪਈਆ ਬਣ ਜਾਂਦਾ ਇੱਕ ਸਾਲ ਦਾ ਆਕਸੀਜਨ ਦੀ ਕੀਮਤ।
ਹਰੇਕ ਮਨੁੱਖ ਦੀ ਅੱਜ ਔਸਤਨ ਉਮਰ ਜਿਹੜੀ ਆ ਉਹ ਪੈਂਹਠ ਤੋਂ ਸੱਤਰ ਵਰ੍ਹੇ ਅੰਕੀ ਗਈ ਆ। ਚਲੋ ਅਸੀਂ ਪੈਂਹਠ ਵਰ੍ਹੇ ਮੰਨ ਕੇ ਚੱਲਦੇ ਹਾਂ। ਜੇ ਅਸੀਂ ਉਸ ਦੀ ਸਾਲਾਨਾ ਜਿਹੜੀ ਕੁੱਲ ਉਮਰ ਵਿੱਚ ਵਰਤੀ ਆਕਸੀਜਨ ਦੀ ਗੱਲ ਕਰਨੀ ਹੋਵੇ ਤਾਂ ਚਾਰ ਲੱਖ ਛਿਆਹਠ ਹਜ਼ਾਰ ਪੰਜ ਸੌ ਰੁਪਏ ਨੂੰ ਜੇ ਅਸੀਂ ਪੈਂਹਠਾਂ ਨਾਲ ਵੀ ਗੁਣਾ ਕਰੀਏ ਤਾਂ ਉਹ ਕੀਮਤ ਜਿਹੜੀ ਆ ਪੰਜ ਕਰੋੜ ਅਠਾਨਵੇਂ ਲੱਖ ਚਾਰ ਸੌ ਰੁਪਈਆ ਬਣ ਜਾਂਦੀ ਆ। ਹੁਣ ਤੁਸੀਂ ਸੋਚੋ ਕਿ ਕੀ ਤੁਸੀਂ ਆਕਸੀਜਨ ਹਿੱਤ ਪੰਜ ਕਰੋੜ ਰੁਪਈਆ ਖਰਚ ਕਰ ਸਕਦੇ ਹੋ? ਨਹੀਂ ਖਰਚ ਸਕਦੇ। ਫਿਰ ਕਿਉਂ ਨਹੀਂ ਅਸੀਂ ਉਹਦੇ ਮੂਲ ਸਰੋਤ ਬ੍ਰਿਖਾਂ ਬਾਰੇ ਸੋਚਦੇ? ਇੱਕ ਗੱਲ ਹੋਰ, ਹਰੇਕ ਮਨੁੱਖ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੋਲਾਂ ਬਿਰਖਾਂ ਵੱਲੋਂ ਪੈਦਾ ਕੀਤੀ ਹੋਈ ਆਕਸੀਜਨ ਦੇ ਬਰਾਬਰ ਆਕਸੀਜਨ ਦੀ ਲੋੜ ਪੈਂਦੀ ਆ। ਸੋ ਸਾਡਾ ਇਹ ਫਰਜ਼ ਬਣ ਜਾਂਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਸੋਲਾਂ ਦਰਖਤ ਜ਼ਰੂਰ ਲਾਈਏ। ਉਹਨਾਂ ਨੂੰ ਸਿਰਫ ਲਾਈਏ ਨਾ, ਉਹਨਾਂ ਨੂੰ ਸੰਭਾਲੀਏ ਤੇ ਉਹਨਾਂ ਨੂੰ ਸਿਰੇ ਚੜ੍ਹਾਈਏ। ਇਹ ਸਾਡਾ ਇੱਕ ਪਰਮ ਧਰਮ ਬਣ ਜਾਂਦਾ। ਮੈਂ ਭਗਤ ਜੀ ਦਾ ਇੱਕ ਲੇਖ ਪੜ੍ਹਿਆ ਸੀ, ਉਹਦਾ ਅਨੁਮਾਨ ਸੀ ਕਿ ਮਨੁੱਖ ਸਾਡਾ ਪੰਘੂੜੇ ਤੋਂ ਲੈ ਕੇ ਅਰਥੀ ਤੱਕ ਸਾਥ ਦਿੰਦੇ ਆ। ਉਹਨਾਂ ਨੇ ਉਸ ਲੇਖ ਦੇ ਵਿੱਚ ਤੱਥਾਂ ਆਧਾਰਿਤ ਉਸ ਲੇਖ ਦੇ ਵਿੱਚ ਇੱਕ ਗੱਲ ਇਹ ਵੀ ਲਿਖੀ ਕਿ ਗਰਭ ਤੋਂ ਲੈ ਕੇ ਸਿਵਿਆਂ ਤੱਕ ਜੇ ਕਿਸੇ ਸਾਨੂੰ ਚੀਜ਼ ਦਾ ਸਾਥ ਮਿਲਦਾ ਹੈ, ਕੁਦਰਤੀ ਵਸ ਦਾ ਸਾਥ ਮਿਲਦਾ ਹੈ, ਤੇ ਉਹਨਾਂ ਵਿੱਚ ਜਿਹੜਾ ਬ੍ਰਿਖ ਹੈ ਉਹਦਾ ਉੱਤਮ ਦਰਜਾ ਹੈ। ਮੇਰਾ ਕਹਿਣ ਦਾ ਭਾਵ ਇਹ ਆ ਕਿ ਇਹ ਜਿਹੜੀਆਂ ਗੱਲਾਂ ਹਨ, ਇਹਨਾਂ ਨੂੰ ਮੈਂ ਆਪਣੀ ਕਿਤਾਬ ਦੇ ਵਿੱਚ ਦਰਜ ਕਰਨੇ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਪੜ੍ਹਨੇ ਦੀ ਖੇਚਲ ਕਰਨੀ। ਦੂਸਰੀ ਗੱਲ, ਭੈਣ ਜੀ ਨੇ ਤੇ ਰਾਜੇਵਾਲ ਜੀ ਨੇ ਪਾਣੀਆਂ ਬਾਰੇ ਗੱਲ ਕੀਤੀ ਹੈ, ਕੋਕਾ ਕੋਲਾ ਫੈਕਟਰੀ ਦੀ ਵੀ ਗੱਲ ਤੁਰੀ ਹੈ। ਜੋ ਮੌਜੂਦਾ ਅੰਕੜੇ ਹਨ, ਸਾਡੇ ਮੁਲਕ ਦੇ ਵਿੱਚ ਵੀ ਕੋਕਾ ਕੋਲਾ ਫੈਕਟਰੀ ਤੇ ਉਹਦੀਆਂ ਸਿਸਟਰ ਕੰਸਰਨ ਜਿਹੜੀਆਂ ਫੈਕਟਰੀਆਂ ਹਨ, ਜਿਹੜੇ ਅਦਾਰੇ ਹਨ, ਜਿਹਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਵੀ, ਬੋਤਲਬੰਦ ਪਾਣੀ ਵੀ ਆ ਜਾਂਦਾ ਹੈ, ਉਹ ਤਿੰਨ ਸੌ ਅਰਬ ਲੀਟਰ ਪਾਣੀ ਹਰ ਸਾਲ ਸਾਡੇ ਰੋਜ਼ਾਨਾ ਸਾਡੀ ਧਰਤੀ ਦੇ ਵਿੱਚੋਂ ਖਿੱਚਦੇ ਹਨ। ਜਿਹੜਾ ਇਹ ਪਾਣੀ ਆ ਉਹ ਇੰਨਾ ਬਣ ਜਾਂਦਾ ਹੈ ਕਿ ਉੜੀਸਾ ਤੇ ਰਾਜਸਥਾਨ ਜਿਹੜੇ ਦੋ ਸਾਡੇ ਮੁਲਕ ਦੇ ਸੂਬੇ ਹਨ, ਉਹਨਾਂ ਦੀ ਕੁੱਲ ਵਸੋਂ ਦੇ ਲਈ ਜਿੱਦਾਂ ਪਾਣੀ ਰੋਜ਼ਮੱਰਾ ਦੀ ਜ਼ਿੰਦਗੀ ਲਈ ਚਾਹੀਦਾ ਹੈ, ਉਹ ਉਹਦੀਆਂ ਲੋੜਾਂ ਦੇ ਬਰਾਬਰ ਆ। ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਵਾਟਰ ਕ੍ਰਾਈਸਿਸ ਆ, ਜਿਹੜਾ ਜਲ ਸੰਕਟ ਹੈ, ਉਹਦੇ ਵਿੱਚ ਕਿਸਾਨਾਂ ਨੇ ਨਹੀਂ, ਆਮ ਮਨੁੱਖ ਦੇ ਨਹੀਂ, ਭਾਵੇਂ ਉਹਨਾਂ ਦਾ ਵੀ ਦੋਸ਼ ਬਣਦਾ ਹੈ। ਸਭ ਤੋਂ ਵੱਡਾ ਜਿਹੜਾ ਹਿੱਸਾ ਹੈ ਉਹ ਸੌਫਟ ਡਰਿੰਕ ਕਲਚਰ ਤੇ ਵਾਈਨ ਐਂਡ ਬੀਅਰ ਕਲਚਰ ਨੇ ਜਿਹੜਾ ਪਾਇਆ ਹੈ। ਸਾਨੂੰ ਉਹਦੇ ਬਾਰੇ ਵੀ ਸੋਚਣਾ ਤੇ ਗੱਲ ਕਰਨੀ ਬਣਦੀ ਹੈ। ਇਹੋ ਜਿਹੀਆਂ ਗੱਲਾਂ ਨੂੰ ਮੈਂ ਆਪਣੇ ਲੇਖਾਂ ਦੇ ਵਿੱਚ ਕਵਰ ਕਰਨੇ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਇਸ ਅਦਾਰੇ ਨੇ ਕਿਤਾਬੀ ਰੂਪ ਦੇ ਕੇ ਮੇਰੇ ਉੱਤੇ ਬੜੀ ਮਿਹਰਬਾਨੀ ਕੀਤੀ। ਮੈਂ ਇਹਨਾਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ।
ਇਹ ਤੋਂ ਬਿਨਾਂ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹਾਂ, ਉਹ ਇਸ ਕਿਤਾਬ ਦੇ ਭੂਮਿਕਾ ਹੈ, ਜਿਹਦੇ ਵਿੱਚ ਇਹਨਾਂ ਨੇ ਮੈਨੂੰ ਬੜੀ ਸ਼ਾਬਾਸ਼ ਤੇ ਹੱਲਾਸ਼ੇਰੀ ਦਿੱਤੀ। ਕੁਦਰਤ, ਕੁਦਰਤੀ ਸੋਮਿਆਂ, ਕੁਦਰਤ ਦੀ ਮਹੱਤਤਾ, ਇਹਦੇ ਹੋ ਰਹੇ ਘਾਣ ਉਪਰੰਤ ਤੇ ਇਹਦੇ ਘਾਣ ਮਗਰੋਂ ਜਿਹੜੇ ਸਿੱਟੇ ਨਿਕਲਣੇ ਆ, ਉਹਨਾਂ ਨੂੰ ਵੀ ਇਸ ਪੁਸਤਕ ਦੇ ਵਿੱਚ ਦਰਜ ਕੀਤਾ ਗਿਆ ਹੈ। ਉਹਨਾਂ ਬਾਰੇ ਮੈਂ ਸਮੇਂ-ਸਮੇਂ ਲਿਖਦਾ ਰਿਹਾ ਹਾਂ। ਉਹ ਜਿਹੜੇ ਲੇਖ ਆ, ਉਹ ਪੁਖਤਾ ਸੀ ਜਾਂ ਪੇਤਲੇ ਸਨ, ਉਹਦਾ ਜਿਹੜਾ ਨਿਰਣਾ ਆ ਉਹ ਪਾਠਕਾਂ ਨੇ ਹੀ ਕਰਨਾ ਸੀ ਤੇ ਉਹ ਕਰਦੇ ਵੀ ਰਹੇ ਆ। ਤੇ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਸਾਰੇ ਵੀ ਇਸ ਕਿਤਾਬ ਨੂੰ ਪੜ੍ਹਿਓ ਤੇ ਇਸ ਗੱਲ ਦਾ ਫੈਸਲਾ ਕਰਿਓ ਕਿ ਇਹ ਤੁਹਾਨੂੰ ਸਾਰਾ ਕੁਝ ਕਿਹੋ ਜਿਹਾ ਲੱਗਾ। ਸਿਰਫ ਲੱਗਾ ਹੀ ਨਹੀਂ, ਮੈਂ ਇਹ ਆਸ ਕਰਦਾ ਹਾਂ ਕਿ ਤੁਸੀਂ ਇਹਨੂੰ ਪੜ੍ਹੋਗੇ, ਇਹਨੂੰ ਵਿਚਾਰੋਗੇ, ਇਹਦੇ ਤੋਂ ਕੁਝ ਸਿੱਖੋਗੇ ਤੇ ਇਹਦੇ ਮੁਤਾਬਕ ਕੁਝ ਕਰਨ ਦਾ ਅਹਿਦ ਵੀ ਲਵੋਗੇ। ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮਿਹਰਬਾਨੀ।
Pingalwara, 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 Pingalwara.